Social media 'ਤੇ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਪੰਜਾਬ ਦੇ ਇੱਕ ਮੁੰਡੇ ਨੇ ਖੁਦਕੁਸ਼ੀ ਕਰ ਲਈ ਇੱਕ ਕੁੜੀ ਦੇ ਪਿੱਛੇ। ਦੋਨਾਂ ਦੇ ਵਿੱਚੋਂ ਦੇਖੋ ਕੌਣ ਸਹੀ ਆ, ਕੌਣ ਗਲਤ ਆ, ਇਸ ਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਸੋਸ਼ਲ ਮੀਡੀਆ 'ਤੇ ਇਹਨਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਅਤੇ ਮੁੰਡੇ ਨੇ ਆਪਣੇ ਕਮਰੇ ਦੇ ਵਿੱਚ ਹੀ ਫੰਦਾ ਲੈ ਲਿਆ। ਇਹ ਕੈਨੇਡੀਅਨ ਅਸਤਰ ਪੇਜ ਆ, ਉਸ ਨੇ ਲਿਖਿਆ ਹੋਇਆ, ਅੱਜ ਫਿਰ ਇੱਕ ਮਾਂ ਦਾ ਪੁੱਤ ਚੱਲ ਗਿਆ। ਇੱਕ ਇਹੋ ਜਿਹੀ ਕੁੜੀ ਨੇ ਜੋ ਬਸ ਪਿਆਰ ਦੇ ਨਾਮ 'ਤੇ ਮੁੰਡਿਆਂ ਨੂੰ ਲੁੱਟ ਕੇ ਤੇ ਉਹਨਾਂ ਨੂੰ ਯੂਜ਼ ਕਰਕੇ ਛੱਡ ਦਿੰਦੀਆਂ ਨੇ। ਇਸ ਕੁੜੀ ਦਾ ਨਾਮ rashi rajput ਹੈ ਤੇ ਇਹ ਪਠਾਨਕੋਟ Himachal ਦੀ ਰਹਿਣ ਵਾਲੀ ਹੈ। ਇਸ ਨੇ ਮੁੰਡੇ ਨੂੰ ਇੰਨਾ ਮਜਬੂਰ ਕਰਤਾ ਸੀ ਕਿ ਉਹਨੇ ਇੰਨਾ ਵੱਡਾ ਸਟੈਪ ਚੁੱਕ ਲਿਆ। ਬਾਕੀ ਤੁਸੀਂ ਸਾਰੀ ਇਹ ਪੋਜ਼ ਕਰਕੇ ਪੜ੍ਹ ਸਕਦੇ ਹੋ। ਇਸ ਦੇ ਵਿੱਚ ਹੋਰ ਵੀ ਕੁਝ ਲਿਖਿਆ ਹੈ ਕਿ ਮੁੰਡਾ ਜਿੰਨਾ ਵੀ ਕਮਾਉਂਦਾ ਸੀ, ਉਹ ਸਾਰਾ ਕੁਝ ਕੁੜੀ ਨੂੰ ਦਿੰਦਾ ਸੀ ਅਤੇ ਕੁੜੀ ਦੇ ਤਿੰਨ ਚਾਰ ਅਫੇਅਰ ਵੀ ਚੱਲ ਰਹੇ ਸੀ ਅਤੇ ਉਹ ਹੋਰਾਂ ਮੁੰਡਿਆਂ ਨੂੰ ਧਮਕੀਆਂ ਵੀ ਦਵਾਉਂਦੀ ਸੀ ਇਸ ਮੁੰਡੇ ਨੂੰ। ਇਸ ਦੇ ਵਿੱਚ ਲਿਖਿਆ ਹੋਇਆ ਗੂਗਲ ਪੇ ਦੇ ਸਾਰੀਆਂ ਜਿਹੜੀਆਂ ਟ੍ਰਾਂਜੈਕਸ਼ਨਾਂ ਨੇ ਉਹ ਵੀ ਪਈਆਂ ਨੇ ਫੋਨ ਦੇ ਵਿੱਚ ਮੁੰਡੇ ਦੇ। ਅਤੇ ਇਹ ਮੁੰਡਾ ਸਿਰਫ ਉੱਨੀਆਂ ਸਾਲਾਂ ਦਾ ਸੀ ਦੋਸਤੋ, ਜਿਹਨੇ ਇਹ ਸਟੈਪ ਚੁੱਕਿਆ। ਸੋ ਕੀ ਕਹਿਣਾ ਚਾਹੋਗੇ ਦੋਸਤੋ ਤੁਸੀਂ ਇਸ ਦੇ ਬਾਰੇ? ਅੱਜ ਕੱਲ੍ਹ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਇਸ ਤੋਂ ਇਹ ਸਿੱਖਿਆ ਮਿਲਦੀ ਹੈ। ਨਾਲੇ ਕਿਸੇ ਦਾ ਕੁਝ ਨਹੀਂ ਜਾਂਦਾ, ਸੋ ਇਹ ਧਿਆਨ ਦੇ ਵਿੱਚ ਰੱਖਿਆ ਕਰੋ ਕੋਈ ਸਟੈਪ ਚੁੱਕਣ ਤੋਂ ਪਹਿਲਾਂ।